ਇੱਥੇ ਮਾੜਾ ਜਿਹਾ ਮੂੰਹ ਦਿਖਦਾ ਹੈ ਨਾ। ਡਾਂਗ ਜੀ ਚੱਕੀ ਆ। ਵੱਢਦਾ ਹੋਇਆ ਦਿਖਦਾ ਸ਼ਟਰ। ਆਹ ਤੋੜਨ ਲੱਗਾ ਤਾਰ। ਟੁੱਟੀ ਨਹੀਂ ਹੈ ਨਾ?
ਟੁੱਟ ਗਈ।
ਤੇ ਫਿਰ ਇਹ ਕਿੱਦਾਂ ਆਈ ਜਾਂਦਾ?
ਇਹ ਕੈਮਰਾ ਲਾਈਟ ਔਨ ਹੋ ਗਈ ਹੈ।
ਚੱਲ ਸਰਦਾਰ ਬੰਦਾ ਹੈ। ਟਾਈਮ ਕਿੱਥੇ ਆਉਂਦਾ ਇਹਦੇ ਤੇ?
ਟਾਈਮ ਆ
ਹਾਂ, ਟਾਈਮ ਹੈ ਨਾ।
316।
ਹਾਂ।
ਗੱਡੀ ਦੀ ਸ਼ਕਲ ਵਜ੍ਹਾ ਪਤਾ ਲੱਗ ਜਾਣੀ ਤਾਂ ਆਹ ਗੱਡੀ ਆਈ ਪਤਾ ਲੱਗਣਾ ਟੱਪਦੀ ਰੋਡ 'ਤੇ ਟੱਪਦੀ।
ਇਹ ਹੁਣ ਬਾਹਰ ਨੂੰ ਹੈ ਨਾ, ਸ਼ਟਰ ਖੁੱਲਿਆ ਨਾ, ਬਾਹਰ ਨੂੰ ਖੜਦਾ ਪਿਆ।
ਹਾਂਜੀ।
ਉਹ ਦੇਖੋ ਨਾ, ਇੰਨਾ ਸ਼ਟਰ ਖੋਲਿਆ।
ਤੁਹਾਡੇ ਬਾਹਰਲੇ ਕੈਮਰੇ ਤਾਂ ਕੁਝ ਨਹੀਂ ਆਇਆ ਰਿਕਾਰਡ 'ਚ?
ਬਾਹਰਲੇ ਪਹਿਲਾਂ ਪੱਟਤੇ ਵੀ ਉਹਨਾਂ ਨੇ।
ਉਦੋਂ ਤੱਕ ਤਾਂ ਆਏ ਹੋਣਾ ਜਦ ਤੱਕ ਪੱਟੇ ਹੈ।
ਹਾਂ, ਮਾੜਾ ਜਿਹਾ ਮੂੰਹ ਆਇਆ ਵਾ ਆਪਣਾ ਕਵਰ ਕੀਤਾ ਵਾ ਮੂੰਹ ਨਾਲ।
ਉਹ ਵੀ ਕੱਢੀ, ਬਾਹਰ ਵਾਲਾ ਕੈਮਰਾ ਦਿਖਾ ਕੇ। ਖੜੇ ਖੜੇ, ਚੱਲਣੇ ਚੱਲਣੇ।
ਫੋਨ 'ਚ ਨਾ, ਹੈਲੋ, ਫੋਨ 'ਚ ਰਿਕਾਰਡਿੰਗ ਆਪਣੀ ਦੂਜੀ ਤਰ੍ਹਾਂ ਸੇਵ ਕਰ ਲਾ, ਵਿੱਚੋਂ ਹੋਈ ਐਪ ਦੇ ਥਰੂ।
ਮੇਰੇ ਤੋਂ ਹੀ ਲੈ ਲਿਓ।
ਨਾਲੇ ਭਾਜੀ ਇੱਧਰ ਹੱਥ ਨਾ ਲਾਈ ਯਾਰ, ਫਿੰਗਰਪ੍ਰਿੰਟ ਵਾਲੇ ਨਾਲ ਨਾ ਫਿਰ।
ਦੇਰ ਰਾਤ ਸ੍ਰੀ ਆਨੰਦਪੁਰ ਸਾਹਿਬ ਨੰਗਲ ਮੁੱਖ ਮਾਰਗ ਤੇ ਪਿੰਡ ਮਜਾਰਾ ਕੋਲ ਪੈਂਦੀ ਇੱਕ ਇਲੈਕਟਰੋਨਿਕਸ ਤੇ ਇਲੈਕਟਰੀਕਲ ਦੀ ਹੋਲਸੇਲ ਦੀ ਦੁਕਾਨ ਤੇ ਚੋਰਾਂ ਵੱਲੋਂ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦੁਕਾਨ ਦੇ ਮਾਲਕ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਦੇਰ ਰਾਤ ਇੱਕ ਚੋਰ ਵੱਲੋਂ ਦੁਕਾਨ ਦੇ ਸ਼ਟਰ ਤੋੜ ਕੇ ਅੰਦਰੋਂ ਲੱਖਾਂ ਰੁਪਏ ਦਾ ਸਮਾਨ ਚੋਰੀ ਕਰ ਲਿਆ ਗਿਆ। ਉਹਨਾਂ ਦੱਸਿਆ ਕਿ ਦੁਕਾਨ ਦੇ ਬਾਹਰ ਲੱਗੇ ਸੀਸੀਟੀਵੀ ਕੈਮਰੇ ਰਾਤ 12 ਤੋਂ 1 ਵਜੇ ਦੇ ਕਰੀਬ ਇੱਕ ਵਿਅਕਤੀ ਵੱਲੋਂ ਤੋੜੇ ਗਏ ਤੇ ਉਸ ਤੋਂ ਬਾਅਦ ਦੁਕਾਨ ਦਾ ਸ਼ਟਰ ਤੋੜ ਕੇ ਦੁਕਾਨ ਦੇ ਅੰਦਰੋਂ ਐਲਈਡੀ ਸਮੇਤ ਹੋਰ ਮਹਿੰਗਾ ਸਮਾਨ ਚੋਰੀ ਕਰ ਲਿਆ ਗਿਆ। ਉਹਨਾਂ ਦੱਸਿਆ ਕਿ ਸੀਸੀਟੀਵੀ ਕੈਮਰੇ ਵਿੱਚ ਕੇਵਲ ਇੱਕ ਵਿਅਕਤੀ ਦੀ ਤਸਵੀਰ ਆ ਰਹੀ ਹੈ ਜਿਸ ਨੇ ਆਪਣਾ ਮੂੰਹ ਬੰਨਿਆ ਹੋਇਆ ਹੈ, ਪਰੰਤੂ ਇਹ ਕੰਮ ਇੱਕ ਵਿਅਕਤੀ ਦਾ ਨਹੀਂ ਹੋ ਸਕਦਾ। ਦੁਕਾਨ ਦੇ ਮਾਲਕ ਦੇ ਦੱਸਣ ਮੁਤਾਬਿਕ ਤਕਰੀਬਨ 5 ਤੋਂ 6 ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। ਦੂਜੇ ਪਾਸੇ ਘਟਨਾ ਸਥਾਨ ਤੇ ਪੁੱਜੇ ਪੁਲਿਸ ਚੌਂਕੀ ਸ੍ਰੀ ਅਨੰਦਪੁਰ ਸਾਹਿਬ ਦੇ ਇੰਚਾਰਜ ਸਿਮਰਜੀਤ ਸਿੰਘ ਨੇ ਕਿਹਾ ਕਿ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਹੀ ਦੋਸ਼ੀਆਂ ਨੂੰ ਫੜ ਲਿਆ ਜਾਵੇਗਾ। ਦੇਖੋ ਪੂਰੀ ਰਿਪੋਰਟ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਨਾਮ ਮੇਰਾ ਗੁਰਪ੍ਰੀਤ ਸਿੰਘ ਆ, ਦੁਕਾਨ ਆਪਣੀ ਪਿੰਡ ਮਜਾਰੇ 'ਚ ਪੈਂਦੀ ਆ, ਨੰਗਲ ਰੋਡ 'ਤੇ।
ਜੀ।
ਅਤੇ ਰਾਤ ਕਰੀਬ 12:40 ਦੇ ਵਿੱਚ ਸਾਡੇ ਕੈਮਰੇ ਬੰਦ ਹੋਏ ਆ, ਦੁਕਾਨ 'ਤੇ ਕੈਮਰੇ ਲੱਗੇ ਸੀਗੇ ਅਤੇ ਕੋਈ ਬੰਦਾ ਆਉਂਦਾ, ਉਹਨਾਂ ਤਾਰਾਂ ਕੱਟ ਦਿੱਤੀਆਂ ਕੈਮਰੇ ਦੀਆਂ ਅਤੇ ਉਸ ਤੋਂ ਬਾਅਦ ਅਸੀਂ ਮਤਲਬ ਰਾਤ ਸੁੱਤੇ ਰਹੇ, ਸਾਨੂੰ ਪਤਾ ਨਹੀਂ ਲੱਗਿਆ।
ਜੀ।
ਸਵੇਰੇ ਦੇਖਿਆ ਕਰੀਬ 3:15 ਦੇ ਵਿੱਚ ਕੈਮਰੇ ਰਿਕਾਰਡ ਹੋਏ ਆ, 3:07 ਕੁ 'ਤੇ ਦੁਬਾਰਾ ਬੰਦੇ ਆਉਂਦੇ ਆ, ਉਹ ਸਮਾਨ ਚੱਕ ਕੇ ਲੈ ਗਏ, ਜਿਹਦੇ ਵਿੱਚੋਂ ਸਾਡੇ 4 AC ਹੈ ਅਤੇ 7 ਇਨਵਰਟਰ ਦੇ ਬੈਟਰੇ ਹੈ ਅਤੇ ਐਲਈਡੀਆਂ ਏ, 2 ਵਾਸ਼ਿੰਗ ਮਸ਼ੀਨਾਂ ਏ।
ਜੀ।
ਕਰੀਬ ਐਸਟੀਮੇਟ ਇਹ ਲਾਓ ਵੀ 6-7 ਲੱਖ ਰੁਪਏ ਦਾ ਸਮਾਨ ਕਰੀਬ ਲੈ ਗਏ ਚੱਕ ਕੇ ਉਦੋਂ ਦਾ।
ਸ਼ਟਰ ਤੋੜਿਆ ਹੋਇਆ ਸੀ ਜਦੋਂ ਤੁਸੀਂ ਆਏ?
ਸ਼ਟਰ ਦੇਖੋ ਜੀ, ਲੋਕ ਜਿੰਨੇ ਵੀ ਹੈ ਲੋਕ ਤੋੜ ਕੇ ਚੱਲ ਗਏ ਸਾਰੇ ਹੀ ਉਹ।
ਜੀ।
ਸਾਰਾ ਲੋਕ ਜਿੰਨੇ ਵੀ ਆ ਤੋੜੇ ਆ ਅਤੇ ਕੱਟੇ ਆ ਜਾਂ ਉਹ ਤਾਂ ਦੇਖ ਕੇ ਪਤਾ ਲੱਗਣਾ ਏ। ਅਤੇ
ਤੇ ਹੁਣ ਤੁਸੀਂ ਇਨਫੋਰਮੇਸ਼ਨ ਪੁਲਿਸ ਨੂੰ ਦੇ ਦਿੱਤੀ?
ਕੰਪਲੇਨ ਕਰਾਤੀ ਜੀ ਅਸੀਂ ਇੱਕ ਵਾਰ ਅਤੇ ਹੁਣ ਪੁਲਿਸ ਵੀ ਮੌਕੇ ਦੀ ਮੌਜੂਦ ਹੈ।
ਜੀ।
ਬਾਕੀ ਦੇਖੋ, ਸਾਨੂੰ ਉਮੀਦ ਤਾਂ ਹੈ ਪੁਲਿਸ 'ਤੇ, ਬਾਕੀ ਦੇਖੋ ਕਿਆ ਹੁੰਦਾ।
ਇਹਦੇ ਬਾਰੇ ਅਜੇ ਤਾਂ ਕਰ ਰਹੇ ਹਾਂ ਪੜਤਾਲ, ਫਿੰਗਰਪ੍ਰਿੰਟ ਟੀਮ ਮੰਗਾਈ ਹੈ ਤੇ ਮੌਕਾ ਦੇਖ ਰਹੇ ਹਾਂ, ਗੁਰਪ੍ਰੀਤ ਸਿੰਘ ਨਾਲ ਵੀ ਗੱਲ ਕਰ ਰਹੇ ਹਾਂ, ਬਾਕੀ ਸਮਾਨ ਬਾਰੇ ਵੀ ਪਤਾ ਕਰ ਰਹੇ ਹਾਂ ਤੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਵੀ ਖੰਗਾਲਾਂਗੇ, ਦੇਖਾਂਗੇ ਵੀ ਕਿਵੇਂ ਵਾਪਰੀ ਹੈ ਘਟਨਾ, ਕਿੰਨੇ ਵਜੇ ਵਾਪਰੀ ਹੈ।
ਜੀ।
ਉਹਦੇ ਬਾਅਦ
ਕਾਹਦੀ ਦੁਕਾਨ ਹੈ ਤੇ ਸਰ ਕੀ ਦੱਸਿਆ ਕਿੰਨਾ ਕੁ ਜਿਹੜਾ ਨੁਕਸਾਨ ਲਗਭਗ ਜਿਹੜਾ ਉਹਨਾਂ ਦੇ?
ਨੁਕਸਾਨ ਅਜੇ ਕਰ ਰਹੇ ਹਾਂ ਜੀ ਕਲੀਅਰ। ਹਾਂ, ਨੁਕਸਾਨ ਤਾਂ ਹਾਂਜੀ,
ਦੁਕਾਨ ਕਿਸ ਚੀਜ਼ ਦੀ ਸਰ? ਕਿਸ ਚੀਜ਼ ਦੀ ਦੁਕਾਨ ਹੈਗੀ ਹੈ?
ਇਹਨਾਂ ਦੀ ਇਹਦੀ ਹੈਗੀ ਆ ਏਸੀ ਕੂਲਰ ਵਗੈਰਾ ਹੈਗੇ, ਇਲੈਕਟ੍ਰੋਨਿਕ ਦੀ ਦੁਕਾਨ ਹੈ।
ਠੀਕ।